Seechewal ਸਾਹਿਬ ਹੋਰਾਂ ਦੀ ਗੱਲ ਚੱਲ ਰਹੀ ਸੀਗੀ, ਉਹਨਾਂ ਨੇ ਵੀ ਕਿਹਾ ਕਿ ਭਾਈ ਪਾਕਿਸਤਾਨ ਵਾਲਾ ਪਾਣੀ ਵੀ ਇੱਧਰ ਲਿਆਓ, ਉਹ ਵੀ ਇੱਧਰ ਆਉਣਾ ਚਾਹੀਦਾ। ਇੱਕ ਥਾਪਰ ਮਾਡਲ ਜਿਹਦੇ ਤੇ Partap Singh Bajwa ਨੇ ਫਿਰ ਆਪਣੀ ਟਿੱਪਣੀ ਦਿੱਤੀ, ਹੁਣ ਉਸ ਟਿੱਪਣੀ ਦਾ ਵੀ ਵਿਵਾਦ ਹੋਇਆ ਤੇ ਉਹਦੇ ਬਾਰੇ ਵੀ ਜਾਣਕਾਰੀ ਦਿਓ। ਉਹ ਥਾਪਰ ਮਾਡਲ ਕੀ ਹੈ ਜਿਹਦੇ ਕਰਕੇ ਇੰਨਾ ਸਾਰਾ ਵਿਵਾਦ ਪੈ ਗਿਆ, ਫਿਰ ਉਹ ਸਾਰੀ ਚੀਜ਼ ਚਰਚਾ ਦੇ ਵਿੱਚ ਆ ਗਈ ਦੁਬਾਰਾ?
ਨਹੀਂ, ਮੈਂ ਆਪ ਨਹੀਂ ਜਾਣਦਾ ਜੀ, ਮੈਂ ਵੀ ਇਸ ਤੋਂ ਅਣਜਾਣ ਹਾਂ।
ਜੀ।
ਜਿਹੜੀ ਚੀਜ਼ ਬਾਰੇ ਨਹੀਂ ਪਤਾ ਤਾਂ ਠੀਕ ਹੈ ਜੀ, ਐਵੇਂ ਬਿਨਾਂ ਗੱਲ ਤੋਂ ਤੁੱਕੇ ਮਾਰੀ ਦਾ ਕੀ ਤੁੱਕ ਹੈ ਜੀ।
ਨਹੀਂ, ਸਹੀ ਗੱਲ ਹੈ।
ਸੀਚੇਵਾਲ ਤੇ ਜਿਹੜੀ ਇਹ ਬਹਿਸ ਚੱਲ ਰਹੀ ਹੈ, ਮੇਰੇ ਖਿਆਲ ਦੇ ਨਾਲ Partap Singh Bajwa ਸਿਆਣੇ ਬਿਆਣੇ ਲੀਡਰ ਆ।
ਹੂੰ
ਉਹਨਾਂ ਨੇ ਐਵੇਂ ਕਹਿ ਲਓ ਕਿ ਬਸ ਇੱਕ ਨਾ ਪੰਜਾਬੀ ਚ ਕਹਾਵਤ ਆ ਕਿ ਆ ਲੜਾਈਏ ਦੁਪਹਿਰਾ ਕੱਟ ਜਾ।
ਹੂੰ
ਬੜੀਆਂ ਖੂਬਸੂਰਤ ਸਾਨੂੰ ਨਾ ਗੱਲਾਂ ਸਮਝਾਈਆਂ ਸਿਆਣਿਆਂ ਨੇ।
ਜੀ, ਬਿਲਕੁਲ।
ਇਹਨਾਂ ਨੇ ਵੀ ਲੜਾਈ ਨੂੰ ਆਵਾਜ਼ ਮਾਰੀ ਆ। ਤੁਸੀਂ ਮੋਸਟ ਸੀਨੀਅਰ ਬੰਦੇ ਹੋ, ਮੋਸਟ ਤਜਰਬੇਕਾਰ ਬੰਦੇ ਹੋ ਉੱਥੇ ਕਾਂਗਰਸ ਦੇ ਵਿਧਾਨਕਾਰਾਂ ਚੋਂ।
ਹੂੰ ਜੀ।
ਕੀ ਦੇਖੋ ਸੀਚੇਵਾਲ ਸਾਹਿਬ, ਚਲੋ ਸੀਚੇਵਾਲ ਮੈਨੂੰ ਪਤਾ ਉਹ ਗਏ ਨੇ ਰਾਜਨੀਤੀ 'ਚ ਤਾਂ ਆਪਣੀਆਂ ਸ਼ਰਤਾਂ ਤੇ ਗਏ ਆ, ਕੰਪੇਨ ਵਗੈਰਾ ਨਹੀਂ ਕਰਦੇ ਉਹ ਇਹਨਾਂ ਦੀ, ਠੀਕ ਹੈ ਜੀ।
ਹੂੰ
ਬੋਲਦੇ ਆ ਤਾਂ ਕੁਝ ਕੁ ਮੁੱਦਿਆਂ ਤੇ ਬੋਲਦੇ ਆ, ਜਾਂ ਉਧਰ ਫਸੇ ਆ ਜਿਹੜੇ ਵਿਦੇਸ਼ਾਂ 'ਚ ਕੁਝ, ਉਹਨਾਂ ਨੂੰ ਲਿਆਉਣ ਦਾ ਯਤਨ ਕਰਦੇ, ਉਹਨਾਂ ਦਾ ਇੱਕ ਆਪਣਾ ਸੀਮਤ ਦਾਇਰਾ ਹੈ।
ਹੂੰ ਜੀ ਜੀ।
ਦੇਖੋ ਉਹਨਾਂ ਦੇ ਕੰਮ ਕੁਝ ਬੋਲਦੇ ਨੇ, ਕੁਝ ਉਹਨਾਂ ਦੀ ਆਲੋਚਨਾ ਵੀ ਹੁੰਦੀ ਆ, ਠੀਕ ਹੈ ਨਾ ਸਾਹਿਬ।
ਹੂੰ ਹੂੰ
ਕੁਝ ਲੋਕ ਉਹਨਾਂ ਨੂੰ ਸੰਤ ਮੰਨਦੇ ਨੇ, ਕੁਝ ਲੋਕ ਉਹਨਾਂ ਨੂੰ ਕੁਝ ਹੋਰ ਕਹਿੰਦੇ ਨੇ, ਪਰ ਜੋ ਕੰਮ ਕੀਤੇ ਨੇ, ਮੈਂ ਅੱਗੇ ਵੀ ਕਹਿੰਦਾ ਉਹਨਾਂ ਨੇ ਤੁਹਾਨੂੰ ਕਿ ਸਾਡੇ ਨਾ ਮਤਲਬ ਕਿ ਇਦਾਂ ਦੇ ਮੱਤ ਬਣ ਗਏ ਨੇ ਕਿ ਅਸੀਂ ਕਿਸੇ ਦੇ ਵੀ ਚੰਗੇ ਕੰਮ ਤੋਂ ਪ੍ਰੇਰਨਾ ਨਹੀਂ ਲੈਣੀ, ਉਹਦੀ ਕਮੀ ਲੱਭਣੀ ਆ ਤੇ ਜੋ ਕਮੀ ਦੇ ਵਿੱਚ ਗਾਂਹ ਚੱਜ ਦਾ ਕੰਮ ਲੁਕ ਜਾਣਾ ਵੀ।
ਜੀ। ਹੂੰ ਹੂੰ ਲੁਕ ਜਾਂਦਾ, ਬਿਲਕੁਲ।
ਹੁਣ ਆ ਪਿੱਛੇ ਜੇ ਉਦੋਂ ਹੜ੍ਹ ਆਏ ਸੀ ਸ਼ਾਇਦ, ਮੈਂ ਖੁਦ ਦੇਖਿਆ ਇਹਨਾਂ ਨੂੰ ਚਲਾਉਂਦਿਆਂ, ਟਰੈਕਟਰ ਚਲਾਉਂਦਿਆਂ ਤੇ ਉਹ ਸਭ ਕੁਝ ਕਰਦਿਆਂ।
ਹੂੰ ਹੂੰ ਜੀ,
ਆਪਾਂ ਤਾਂ ਦੇਖਦੇ ਹੀ ਆ ਯਾਰ, ਕੋਈ ਬੰਦਾ ਚਲੋ ਜਾ ਕੇ ਗਰਾਊਂਡ ਤੇ ਕੰਮ ਕਰ ਰਿਹਾ, ਠੀਕ ਹੈ ਯਾਰ, ਮੈਂ ਉਹਦਾ ਆਲੋਚਕ ਹੋ ਸਕਦਾ, ਚਲੋ ਠੀਕ ਹੈ, ਆਪਦੀ ਥਾਂ ਤੇ ਆ।
ਬਿਲਕੁਲ। ਉਹ ਜਿੱਥੇ ਆਲੋਚਨਾ ਕਰਨੀ ਬਣਦੀ ਉੱਥੇ ਆਲੋਚਨਾ ਵੀ ਹੁੰਦੀ, ਪਰ ਚੰਗਾ ਪੱਖ ਵੀ ਦੇਖਣਾ ਚਾਹੀਦਾ।
ਹਾਂ, ਉਹ ਜ਼ਮੀਨ ਦੇ ਮਾਮਲੇ ਦੇ ਵਿੱਚ ਖਹਿਰਾ ਸਾਹਿਬ ਨੇ ਚੁੱਕੇ ਸਵਾਲ, ਉਹਦੇ ਤੇ ਹਾਲੇ ਵੀ ਅਸਪਸ਼ਟਤਾ ਹੈ, ਕੁਝ ਪਹਿਲੂ ਇਸ ਤਰ੍ਹਾਂ ਦੇ ਜਿਹੜੇ ਉਹ ਕਹਿ ਲਓ ਕਿ ਖਰੇ ਤੇ ਸ਼ੁੱਧ ਜਿਹੜੇ ਆ ਉਹ ਸਾਹਮਣੇ ਆਉਣੇ ਚਾਹੀਦੇ ਆ।
ਹੂੰ ਜੀ ਜੀ। ਹੂੰ
ਹੁਣ ਦੂਜੇ ਪਾਸੇ ਜੇ ਤੁਸੀਂ ਦੇਖੋਗੇ ਤਾਂ ਜਿਹੜੀ ਵੇਈ ਦਾ ਮਸਲਾ ਹੈ ਉਹ ਤੇ ਸਾਰਿਆਂ ਨੂੰ ਪਤਾ ਹੈ ਨਾ ਜੀ, ਉਹ ਤੇ ਸਭ ਨੂੰ ਪਤਾ ਹੈ ਕਿ ਉਹਨਾਂ ਦੀ ਮਿਹਨਤ ਹੈ।
ਹੂੰ ਜੀ, ਬਿਲਕੁਲ ਬਿਲਕੁਲ।
ਤਾਂ ਫਿਰ ਉਹ ਕਿਸੇ ਚੀਜ਼ ਤੇ ਜਾ ਕੇ ਐਵੇਂ ਬਿਨਾਂ ਗੱਲ ਤੋਂ ਸਿਰ ਫਸਾਉਣ ਦਾ ਕੀ ਫਾਇਦਾ ਹੈ।
ਹੂੰ
ਅੱਛਾ, ਇਧਰੋਂ ਗਾਂਹ ਜਿਹੜੇ ਆ ਨਾ, ਮੈਂ ਜਿਵੇਂ ਤੁਹਾਨੂੰ ਦੱਸਿਆ, ਇਹ ਜਿਹੜੇ ਆਮ ਆਦਮੀ ਪਾਰਟੀ ਵਾਲੇ ਭੁੰਡਾਂ ਦੀ ਖੱਖਰ ਆ, ਤੁਸੀਂ 99 ਥਾਂ ਤੇ ਸਹੀ ਹੋਗੇ, ਇਹਨਾਂ ਨੇ ਚੁੱਪ ਕਰਕੇ ਬੈਠੇ ਰਹਿਣਾ।
ਆਓ ਇੱਕ ਥਾਂ ਤੇ ਜੀ।
ਤੁਹਾਡੇ ਵਿੱਚ ਮੈਂ ਦੱਸਦਾ ਤੁਹਾਨੂੰ, ਮੈਂ ਬੜਾ ਭੇਤੀ ਹਾਂ ਜੀ ਇਹਨਾਂ ਦਾ, ਮੈਂ ਸਮਝ ਲਓ ਮੈਂ ਵਿੱਚ ਹੀ ਰਿਹਾ ਇਹਨਾਂ ਦੇ।
ਹੂੰ
ਇਹਨਾਂ ਨੇ ਚੁੱਪ ਕਰਕੇ ਬਹਿ ਜਾਣਾ, ਉੱਥੇ ਵੇਖੀ ਜਾਣਾ ਵੀ ਆਹ ਫਲਾਣਾ ਕੱਢਦਾ, ਇਹ ਬੋਲਦੇ ਨਹੀਂ ਹੈ।
ਹੂੰ
ਜਦੋਂ ਤੁਸੀਂ ਕਿਤੇ ਇੱਕ ਥਾਂ ਤੇ ਗਲਤ ਹੋ ਗਏ, ਬਸ ਇਹਨਾਂ ਨੇ ਦੁਆਲੇ ਹੋ ਜਾਣਾ।
ਹੂੰ। ਜੀ, ਫਿਰ ਆਪਣੇ ਨੰਗ ਪੈ ਜਾਂਦੇ।
ਕੱਲ ਮੇਰੇ ਦੁਆਲੇ ਹੋਏ ਖੜੇ ਸੀਗੇ।
ਜੀ।
ਗੱਲ ਕੀ ਸੀਗੀ ਕਿ ਉਹ ਮੈਂ ਕਿਹਾ ਬੌਸ ਕਿੱਥੇ ਹੈ? ਜਦੋਂ ਬਜਟ ਸ਼ੁਰੂ ਹੋਇਆ ਸੈਸ਼ਨ ਤੋਂ ਬਾਅਦ ਚ ਆ ਗਏ।
ਹੂੰ।
ਚਲੋ ਉਹ ਦੇ ਤਰ੍ਹਾਂ ਦੀ ਲੈ ਤਰ੍ਹਾਂ ਦੀ, ਮੈਂ ਉਹ ਰਿਮੂਵ ਵੀ ਕਰਤੀ, ਮੈਂ ਮਾਫੀ ਵੀ ਮੰਗ ਲਈ ਵੀ ਚਲੋ ਉਹ ਬਾਅਦ ਚ ਆ ਗਿਆ ਨਾ, ਬਟ ਉਹ ਕੰਮ ਚੱਲ ਚੱਲ ਸੋ ਚੱਲ, ਕਿਉਂਕਿ ਮੈਂ ਕਾਬੂ ਆ ਗਿਆ।
ਜੀ ਜੀ। ਹੂੰ। ਉਹ ਇੱਕ ਵਾਰੀ ਫਿਰ ਬੰਦੇ ਮਗਰ ਪੈ ਜਾਂਦੇ ਜੀ।
ਹਾਂ ਵੀ ਇਹ ਤਾਂ ਆ ਗਿਆ, ਤੂੰ ਦੇਖ ਇੱਦਾਂ ਉੱਦਾਂ ਨਾ, ਬਟ ਉਹ ਬਾਅਦ ਚ ਆਏ ਨੇ, ਸ਼ੁਰੂ ਚ ਕਿਤੇ ਦਿਖ ਨਹੀਂ ਸੀ ਰਹੇ।
ਹੂੰ। ਜੀ।
ਚਲੋ ਆ ਗਏ, ਠੀਕ ਹੈ। ਹੁਣ ਉਹੀ ਕਹਾਣੀ ਹੈ, ਮੈਂ ਜਿਵੇਂ ਮੈਂ ਤੁਹਾਨੂੰ ਆਪਦੀ ਗੱਲ ਦੱਸ ਰਿਹਾ ਕਿ ਇਹਨਾਂ ਨੇ ਦੁਆਲੇ ਹੋ ਜਾਣਾ ਆ। Partap Singh Bajwa ਨੇ ਇਹ ਗੱਲ ਕਹਿ ਕੇ ਕਹਿ ਲਓ ਕਿ ਸਿਆਪਾ ਛੇੜ ਲਿਆ।
ਹੂੰ।
ਸਿਆਪਾ ਇਦਾਂ ਛੇੜ ਲਿਆ ਕਿ ਉਹ ਤੇ ਪੈ ਗਏ ਸਾਰੇ ਇੱਕ ਮੁੱਠ ਹੋ ਕੇ, ਮਤਲਬ ਕਿ ਇਹ ਕਹਿੰਦੇ ਜੀ ਮੈਂ ਆਪਦੇ ਸਟੈਂਡ ਤੇ ਕਾਇਮ ਮੈਂ, ਉਹ ਕਹਿੰਦੇ ਮਾਫੀ ਮੰਗੋ।
ਜੀ। ਹੂੰ।
ਲਓ ਜੀ, ਉਹਨਾਂ ਨੇ ਆਖਿਆ ਮੈਂ ਨਹੀਂ ਮਾਫੀ ਮੰਗਣੀ, ਧੱਕੇ ਨਾਲ ਤਾਂ ਉੱਥੇ ਹਾਊਸ 'ਚ ਮਨਾ ਨਹੀਂ ਸਕਦਾ ਨਾ ਕਿ ਤੁਹਾਨੂੰ ਕਿ ਮਾਫੀ ਮੰਗੋ।
ਜੀ। ਹੂੰ।
ਤਾਂ ਉਹ ਚਲੇ ਗਏ ਆਪਦੀ ਗੱਲ ਕਹਿ ਕੇ। Aman Arora, ਅੱਛਾ ਹਰਪਾਲ ਚੀਮਾ ਨੂੰ ਮੈਂ ਬਹੁਤ ਲਿਆਕਤ ਵਾਲਾ ਲੀਡਰ ਸਮਝਦਾ ਸੀ, ਪਰ ਕੁਝ ਸਮੇਂ ਤੋਂ ਇਹਨਾਂ ਖਾਸ ਤੌਰ ਤੇ ਸੱਤਾ ਚ ਆਉਣ ਤੋਂ ਬਾਅਦ ਇਹਨਾਂ ਨੇ ਨਾ, ਸਹੀ ਗੱਲ ਮੈਂ ਦੱਸਾਂ ਕਿ ਮੇਰਾ ਜਿਹੜਾ ਭਰਮ ਸੀ ਉਹ ਤੋੜ ਦਿੱਤਾ।
ਹੂੰ। ਹੂੰ।
ਹੁਣ ਤੁਸੀਂ ਦੇਖੋ ਕਿ ਕਿੱਡੀ ਹੈਰਾਨਗੀ ਵਾਲੀ ਗੱਲ ਆ।
ਜੀ ਜੀ।
ਠੀਕ ਹੈ, ਮੈਂ ਜਿਵੇਂ ਕਿਹਾ ਕਿ ਯਾਰ ਕ੍ਰੈਡਿਟ ਦੇ ਦਿਓ ਅਗਲੇ ਨੂੰ ਬਈ ਆਹ ਫਲਾਣਾ ਕੰਮ ਇਹਨੇ ਵਧੀਆ ਕੀਤਾ ਸੀ, ਫਲਾਣੀ ਥਾਂ ਤੇ ਬੰਦਾ ਯਾਰ ਠੀਕ ਨਹੀਂ ਸੀ, ਮੈਨੂੰ ਲੱਗਿਆ ਮੇਰੀ ਆਬਜ਼ਰਵੇਸ਼ਨ, ਦੋ ਹੀ ਚੀਜ਼ਾਂ ਆ ਜਾਂਦੀਆਂ।
ਹੂੰ। ਜੀ। ਹੂੰ। ਜੀ।
ਤਾਂ ਹੁਣ ਦੇਖੋ ਇਹਨਾਂ ਨੇ ਕੀ ਕੀਤਾ ਆਮ ਆਦਮੀ ਪਾਰਟੀ ਵਾਲਿਆਂ, ਜਿਵੇਂ ਮੈਂ ਤੁਹਾਨੂੰ ਇੱਕ ਮਿਸਾਲ ਦਿੱਤੀ ਹੈ ਕਿ ਇਹ ਮਗਰ ਪੈ ਜਾਂਦੇ ਨੇ।
ਹੂੰ।
ਫਿਰ ਜਦੋਂ ਇਹ ਮਗਰ ਪਏ, ਇਹਨਾਂ ਨੇ ਉਹ ਮੁੱਦਾ ਗੁਰੂ ਸਾਹਿਬ ਦੇ ਅਪਮਾਨ ਨਾਲ ਜੋੜਤਾ।
ਜੀ।
ਦੇਖੋ ਇਹ ਸਦਨ ਦੇ ਵਿੱਚ ਗੁਰੂ ਸਾਹਿਬ ਦਾ ਕਿਤੇ ਜ਼ਿਕਰ ਆਇਆ?
ਉਹ। ਹੂੰ।
ਕੋਈ ਸੇਵਾ ਕਰ ਰਿਹਾ, ਮੰਨ ਲਓ ਕੋਈ ਕਿਸੇ ਵੀ ਥਾਂ ਤੇ ਸੇਵਾ ਕਰ ਰਿਹਾ, ਤਾਂ ਉਹ ਇੰਡੀਵਿਜੂਅਲੀ ਕਰ ਰਿਹਾ ਨਾ, ਨਿਸ਼ਕਾਮ ਸੇਵਾ ਕਰ ਰਿਹਾ, ਠੀਕ ਹੈ, ਉਹਦਾ ਕ੍ਰੈਡਿਟ ਦੇਣਾ ਜਾਂ ਡਿਸਕ੍ਰੈਡਿਟ ਕਰਨਾ ਉਹ ਤੁਹਾਡੇ ਨਜ਼ਰੀਏ ਤੇ ਨਿਰਭਰ ਆ।
ਹੂੰ। ਜੀ ਜੀ।
ਉਹ ਲੋਕ ਫੈਸਲਾ ਕਰਦੇ ਹੁੰਦੇ ਆ ਕਿ ਕੌਣ ਕਿੰਨੇ ਕੁ ਪਾਣੀ 'ਚ ਆ।
ਹੂੰ। ਜੀ ਜੀ।
ਪਰ ਇਹ ਤੁਸੀਂ ਦੇਖੋ ਕਿ ਅਪਮਾਨ ਨਾਲ ਜੋੜ ਦੇਣਾ, ਗੁਰੂ ਸਾਹਿਬ ਦੇ ਅਪਮਾਨ ਨਾਲ, ਕਿਤੇ ਅਪਮਾਨ ਹੈ ਜੀ, ਠੀਕ ਹੈ, ਤੁਸੀਂ ਇਹ ਗੱਲ ਕਹੋ ਕਿ ਹਾਂ ਉਹਨਾਂ ਸੇਵਾ ਕੀਤੀ ਹੈ, ਸੇਵਾ ਨੂੰ ਤੁਸੀਂ ਡਿਸਕ੍ਰੈਡਿਟ ਨਹੀਂ ਕਰ ਸਕਦੇ ਜਾਂ ਉਹਨਾਂ ਦੇ ਕੰਮ ਨੂੰ ਡਿਸਕ੍ਰੈਡਿਟ ਨਹੀਂ ਕਰ ਸਕਦੇ।
ਹੂੰ। ਜੀ।
ਤਾਂ ਮਤਲਬ ਕਿ ਮੁੱਦਾ ਵੇਖ ਲਓ ਕਿੱਧਰ ਨੂੰ ਕਿੱਧਰ ਜੋੜਿਆ ਜਾ ਰਿਹਾ।
ਹੂੰ। ਬਿਲਕੁਲ।
ਇਹ ਠੀਕ ਵੈਸੇ ਕਰਦੇ ਕੀ ਆ? ਤੇ ਹੁਣ ਲਾਡੀ ਢੋਸ ਹੈ, ਉਹਨੇ ਕੋਈ ਕੀ, ਮੈਨੂੰ ਨਹੀਂ ਲੱਗਦਾ ਉਹਨੇ ਗਲਤ ਕਿਹਾ ਹੋਊਗਾ।
ਹੂੰ।
ਉਹ ਆਮ ਆਦਮੀ ਪਾਰਟੀ ਤੋਂ, ਉਹਨੇ ਕਿਹਾ ਕਿ ਯਾਰ ਸਾਡੇ ਮੋਗੇ ਨਾਲ ਵਿਤਕਰਾ ਕਿਉਂ ਕਰਦੇ ਹੋ?
ਜੀ।
ਵੀ ਮਲੇਰਕੋਟਲਾ ਬਣਿਆ ਨਵਾਂ ਜ਼ਿਲ੍ਹਾ ਤੇ ਉੱਥੇ ਤੁਸੀਂ MBBS ਦੇ ਤੇ 28, ਸਾਨੂੰ ਦੇ ਰਹੇ ਹੋ 4, ਸਾਡੇ ਨਾਲੋਂ ਛੋਟਾ ਜ਼ਿਲ੍ਹਾ ਨਵਾਂ ਬਣਿਆ, ਅਸੀਂ ਕੀ ਪਾਕਿਸਤਾਨ 'ਚ ਰਹਿੰਦੇ ਹਾਂ?
ਹੂੰ। ਜੀ। ਨਹੀਂ, ਇਹ ਤੇ ਸੱਚ ਹੈ ਤੇ ਹੱਕ ਵੀ ਹੈ ਆਪਣੇ ਇਲਾਕੇ ਲਈ ਬੋਲੋ।
ਤੇ ਤੁਸੀਂ ਵੇਖੋ ਕਿ ਵੇਖੋ ਇਹਨਾਂ ਨੇ ਮੁੱਦਾ ਲੱਪਕ ਲਿਆ, ਕਹਿੰਦੇ ਜੀ ਪਾਕਿਸਤਾਨ ਦਾ ਕੋਈ ਜ਼ਿਕਰ ਕੀਤਾ।
ਹੂੰ।
ਤਾਂ ਮੈਂ ਤਾਂ ਆਪ ਸਾਡਾ ਰਾਹ ਨਹੀਂ ਸੀ ਬਣਦਾ ਢਾਣੀ ਨੂੰ ਜਾਂਦਾ, ਤੇ ਮੈਂ ਤਾਂ ਅੱਗੇ ਕਈ ਵਾਰ ਕਹਿੰਦਾ ਸੀਗਾ ਕਿ ਮੈਂ ਯਾਰ ਪਾਕਿਸਤਾਨ 'ਚ ਰਹਿਣਾ, ਦੱਸੋ ਵੀ ਦੂਜੇ ਪਿੰਡ ਦੇ ਸਾਰੇ ਰਾਹ ਬਣਾਈ ਜਾਂਦੇ ਹੋ, ਮੋਟਰਾਂ ਨੂੰ ਸੜਕਾਂ ਬਣਾ ਦਿੱਤੀਆਂ ਤੁਸੀਂ, ਮੇਰਾ ਕੀ ਗੁਨਾਹ ਬਈ?
ਜੀ। ਹੂੰ। ਜੀ। ਹੂੰ।
ਪਰ ਮੈਂ ਤੁਹਾਨੂੰ ਪਤਾ ਮੈਂ ਇਹਨਾਂ ਦੇ ਤਲਵੇ ਨਹੀਂ ਚੱਟਦਾ ਕਿਸੇ ਦੇ, ਹਨਾ।
ਜੀ।
ਤੋ ਇਹ ਚੀਜ਼ ਹੁੰਦੀ ਹੈ ਕਿ ਬਈ ਇੱਕ ਆਮ ਬੋਲਚਾਲ ਚ ਉਹਨੇ ਕਿਹਾ, ਉਹਨੂੰ ਘੇਰੀ ਫਿਰਦੇ ਪਾਕਿਸਤਾਨ ਤੱਕ, ਕਿੱਡੀ ਕੁ ਗੱਲ ਹੈ ਯਾਰ।
ਹੂੰ। ਮਤਲਬ ਗੱਲ ਦਾ ਭਾਵ ਨਹੀਂ ਲੈਣਾ ਨਾ, ਬਸ ਉਹਨੂੰ ਕਿਸੇ ਪਾਸੋਂ ਉਹੀ ਕਮੀ ਲੱਭਣ ਵਾਲੀ ਚੀਜ਼ ਹੁੰਦੀ।
ਮਤਲਬ ਕਿ ਉਹ ਚੀਜ਼ ਹੈ ਕਿ ਬਸ ਮਤਲਬ ਕਿ ਗੱਲ ਨੂੰ ਫੜਨਾ, ਉਸ ਗੱਲ ਨੂੰ ਇੱਧਰ ਲੈ ਜਾਣਾ, ਉੱਧਰ ਲੈ ਜਾਣਾ। ਤੋ ਇਹ ਚੀਜ਼ਾਂ ਤੁਸੀਂ ਦੇਖ ਲਓ ਕਿ ਚਲਦੀਆਂ ਚਲਦੀਆਂ ਮੈਨੂੰ ਲੱਗਦਾ ਅੱਜ ਦਾ ਸਾਰਾ ਦਿਨ ਹੀ ਇੱਧਰ ਨਿਕਲ ਗਿਆ ਸਦਨ ਦਾ, ਕਿ ਕਿੱਥੇ ਹੁਣ ਬਜਟ ਤੇ ਚਰਚਾ ਹੋਣੀ ਚਾਹੀਦੀ ਸੀਗੀ, ਕਿੱਥੇ ਲੋਕਾਂ ਦੇ ਪੱਲੇ ਕੁਝ ਪੈਣਾ ਚਾਹੀਦਾ ਸੀਗਾ, ਤੇ ਪੱਲੇ ਕੀ ਪੈ ਰਿਹਾ, ਬਸ ਆਹੀ।
ਹੂੰ। ਹੂੰ। ਜੀ। ਹੂੰ।
Partap Singh Bajwa ਪਤਾ ਕੀ ਹੈ, ਉਹ ਕਾਂਗਰਸੀਆਂ ਨਾਲ ਹੀ ਗੇਮ ਖੇਡਦੇ ਆ ਕਿ ਬਈ, ਕਿਉਂਕਿ ਦੇਖੋ ਕਾਂਗਰਸ ਦੇ ਵਿੱਚ ਵੀ 5-6 ਮੁੱਖ ਮੰਤਰੀ ਫਿਰਦੇ ਆ, ਏਕਾ ਕਿਸਾਨ ਜਥੇਬੰਦੀਆਂ 'ਚ ਵੀ ਹੈ ਨਹੀਂ, ਠੀਕ ਹੈ ਜੀ।
ਹੂੰ। ਜੀ। ਹੂੰ, ਇਹ ਸਭ ਤੋਂ ਵੱਡੀ ਸਮੱਸਿਆ ਇਹਦੇ ਆਪਣੇ ਹੂੰ।
ਸਿੰਗਰ ਆਪ ਅੱਡੋ ਪਾਟੀ ਨੇ, ਠੀਕ ਹੈ, ਅਕਾਲੀ ਅਕਾਲੀਆਂ ਨਾਲ ਲੜੀ ਜਾਂਦੇ ਆ। ਤੇ ਸਭ ਤੋਂ ਜ਼ਿਆਦਾ ਲੋੜ ਤੇ ਹੈਗੀ ਆ ਨਾ ਜਿਹੜੀ, ਉਹ ਹੈਗੀ ਏਕੇ ਦੀ, ਪੰਜਾਬ ਨੂੰ ਲੋੜ ਏਕੇ ਦੀ ਆ।
ਹੂੰ। ਜੀ।
ਇਹ ਵੀ ਮੈਨੂੰ ਕਿਸੇ ਨੇ ਗੱਲ ਲਿਖ ਕੇ ਭੇਜੀ ਸੀ, ਕਹਿੰਦਾ ਮੈਂ ਨਹੀਂ ਬੋਲ ਸਕਦਾ ਤੂੰ ਬੋਲ ਦੀ, ਕਿਉਂਕਿ ਥੱਲੇ ਵੀ ਲਿਖਿਆ ਸੀ ਕਿ ਆਮ ਆਦਮੀ ਪਾਰਟੀ ਬਾਰੇ ਬੋਲ ਨਹੀਂ ਸਕਦੇ, ਕਹਿੰਦੇ ਜੇ ਬੋਲਾਂਗੇ ਤੇ ਫਿਰ ਕੋਟਾ ਆਉਣ ਵਾਲਾ ਮਸਲਾ ਹੈ।
ਹੂੰ।
ਤਾਂ ਮਤਲਬ ਇਹ ਆ ਕਿ ਇਹ ਵੀ ਕਿਸੇ ਆਰਟਿਸਟ ਨੇ ਭੇਜੀਆਂ ਲਾਈਨਾਂ ਤੇ ਮੈਂ ਬੋਲ ਦਿੱਤੀਆਂ, ਮੈਨੂੰ ਚੇਤਾ ਆ ਗਿਆ।
ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਬਈ ਜਿਹੜੇ ਹੈਗੇ ਨੇ ਬਾਜਵਾ ਸਾਹਿਬ ਬਈ ਉਹ ਮਤਲਬ ਕਿ ਆਪਦੇ ਆਪ ਤੇ ਸਾਰਾ ਮੀਡੀਆ ਕੇਂਦਰਿਤ ਕਰਨਾ ਚਾਹੁੰਦੇ ਔਰ ਕਾਮਯਾਬ ਵੀ ਹੁੰਦੇ ਨੇ, ਉਹ ਕਾਮਯਾਬ ਵੀ ਹੁੰਦੇ ਨੇ ਕਿਉਂਕਿ ਵਿਰੋਧੀ ਧਿਰ ਦੇ ਲੀਡਰ ਨੇ, ਦੂਸਰਿਆਂ ਨੇ ਉਹਨਾਂ ਦੇ ਮਗਰ ਹੀ ਚੱਲਣਾ ਹੈ।
ਹੂੰ। ਹੂੰ। ਜੀ। ਹੂੰ।
ਪਰ ਕਈ ਵਾਰ ਉਹ ਬਿਨਾਂ ਗੱਲ ਤੋਂ, ਮੈਂ ਜਿਵੇਂ ਕਿਹਾ ਨਾ ਕਿ ਬਸ ਉਹ ਲੜਾਈ ਨੂੰ ਸੀਟੀਆਂ ਮਾਰ ਲੈਂਦੇ, ਉਹ ਕਹਿੰਦਾ ਸੀਟੀ ਮਾਰ ਕੇ ਬੁਲਾਉਣੋਂ ਹਟ ਜਾ, ਉਹ ਬੁਲਾ ਲੈਂਦੇ ਵੀ ਆ ਜਾ ਮੇਰੇ ਨਾਲ, ਆ ਜਾ, ਆਡਾ ਲਾ ਲਾ, ਬਸ ਆਹ ਗੱਲ ਹੈ ਜੀ।
ਜੀ। ਆ ਜਾ, ਆ ਜਾ ਮੌਕਾ। ਜੀ ਜੀ ਮਿੰਟੂ ਜੀ, ਖੈਰ ਸਾਰੇ ਦੋਸਤਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਸ਼ੇਅਰ ਕਰਦੇ ਚਲੋ। ਕੁਲਵੰਤ ਸੰਘੇੜਾ ਜੀ ਕਹਿ ਰਹੇ ਨੇ ਕਿ ਸੀਚੇਵਾਲ ਸਾਹਿਬ ਨੇ ਕਹਿੰਦੇ ਬੁੱਢੇ ਨਾਲੇ ਤੇ ਬਹੁਤ ਵਧੀਆ ਕੰਮ ਕੀਤਾ ਹੈ ਔਰ ਖੁਸ਼।
ਹਾਂ, ਉੱਥੇ ਵੀ ਰੁੱਖ ਰੱਖ ਲਾ ਰਹੇ ਨੇ, ਉਹ ਕਰ ਰਹੇ ਨੇ, ਚਲੋ ਜਿੰਨੇ ਜੋਗੇ ਹੈਗੇ ਯਾਰ।
ਜੀ। ਹੂੰ।
ਮਤਲਬ ਕੋਈ ਬੰਦਾ ਸਾਰੇ ਸੰਸਾਰ ਦਾ ਕੋਈ ਇਹ ਤਾਂ ਹੈ ਨਹੀਂ ਉਧਾਰ ਕਰ ਦਊਗਾ ਜੀ, ਠੀਕ ਹੈ ਨਾ।
ਹੂੰ।
ਕੋਈ ਬੰਦਾ ਐਫਰਟਸ ਕਰ ਰਿਹਾ, ਠੀਕ ਹੈ, ਮੈਂ ਕਹਿੰਦਾ ਯਾਰ ਆਲੋਚਨਾ ਵੀ ਕਰ ਲਓ, ਮੈਂ ਕਿਹੜਾ ਕਹਿੰਦਾ, ਮੈਂ ਕਿਹੜਾ ਕੋਈ ਉਹਨਾਂ ਦਾ ਮੁਰੀਦ ਆ, ਮੈਂ ਆਪਾਂ ਨਹੀਂ ਪਤਾ, ਚਲੋ ਜਿਨ੍ਹਾਂ ਨੂੰ ਮੰਨਦੇ ਆ ਠੀਕ ਹੈ ਵੀ ਠੀਕ ਹੈ, ਪਰ ਆਪਾਂ ਚੰਗੇ ਕੰਮ ਤੋਂ ਯਾਰ ਕਿਸੇ ਨੂੰ ਕਿਉਂ ਰੋਕੀਏ, ਕਿਸੇ ਨੂੰ ਕਿਉਂ ਉਹਨੂੰ ਕਰੀਏ।
ਹੂੰ। ਜੀ। ਹਾਂ, ਬਿਲਕੁਲ।
ਹਾਂ, ਜਿਵੇਂ ਉਹ ਪੈਲੀ ਪੂਲੀ ਦਾ ਮਸਲਾ ਸੀਗਾ, ਉਹਦੇ ਤੇ ਸਵਾਲ ਹੋਣੇ ਚਾਹੀਦੇ ਆ, ਸਥਿਤੀ ਸਪਸ਼ਟ ਹੋਣੀ ਚਾਹੀਦੀ ਹੈ, ਠੀਕ ਹੈ ਨਾ ਜੀ।
ਜੀ।
ਜਾਂ ਕੋਈ ਲੁਕਵਾਂ ਏਜੰਡਾ ਚਲਾਉਂਦਾ ਹੈ, ਠੀਕ ਹੈ ਨਾ, ਫਿਰ ਅਸੀਂ ਉਹਨੂੰ ਫੜੀਏ, ਉਹਨੂੰ ਬੇਨਕਾਬ ਕਰੀਏ, ਉਹ ਠੀਕ ਹੈ, ਉਹ ਤੇ ਉੱਥੇ ਹੋਣੇ ਚਾਹੀਦੇ ਆ ਸਵਾਲਾਤ ਉਹਦੇ।
ਹੂੰ। ਹੂੰ। ਜੀ।
ਜਾਂ ਉਹ ਸਾਡੇ ਪੰਜਾਬ ਵਿਰੋਧੀ ਕਿਸੇ ਕਾਰੇ 'ਚ ਉਹ ਹਿੱਸੇਦਾਰੀ ਰੱਖਦਾ ਹੈ, ਫਿਰ ਅਸੀਂ ਉਹਨੂੰ ਫੜੀਏ।
ਬਿਲਕੁਲ, ਉੱਥੇ ਬਿਲਕੁਲ।
ਤਾਂ ਮਤਲਬ ਕਿ ਯਾਰ ਸਾਡੀ ਨਾ ਵੈਸੇ ਫਿਤਰਤ ਬਣ ਗਈ ਆ ਅਸੀਂ ਬਸ।
ਉਹ ਤੁਸੀਂ ਕਹਾਣੀ ਸੁਣਾਉਂਦੇ ਤਾਂ ਹੁੰਦੇ ਹੋ ਤਲਾਅ ਵਾਲੀ, ਜਿਹੜਾ ਸੋਹਣਾ ਤਲਾਅ ਬਣਾ ਕੇ ਤੇ ਇੱਕ ਚੀਜ਼, ਇੱਕ ਟਾਈਲ ਅਗਲਾ ਛੱਡ ਦਿੰਦਾ ਜਿਹੜਾ, ਉਹੀ ਹੈ।
ਨਹੀਂ, ਅਸੀਂ ਪਤਾ ਕੀ ਹੈ ਸਾਹਿਬ, ਨਹੀਂ, ਸਿਆਸਤ ਦੇ ਵਿੱਚ ਇਹ ਦਸਤੂਰ ਹੈ ਕਿ ਅਗਲੇ ਨੂੰ ਡਿਸਕ੍ਰੈਡਿਟ ਕਰਨਾ ਤੇ ਕ੍ਰੈਡਿਟ ਆਪ ਲੈਣਾ ਬਸ।
ਹੂੰ।
ਮਤਲਬ ਇੱਥੇ ਆ ਜ਼ਿੰਮੇਵਾਰੀ। ਅਸਲ ਲੀਡਰ ਪਤਾ ਕੌਣ ਹੁੰਦਾ?
ਹੂੰ।
ਜੇ ਉਹ ਜਿੱਤਦਾ ਹੈ ਜੇ ਉਹ ਜਿੱਤਦਾ ਤੇ ਉਹ ਕਹਿੰਦਾ ਕਿ ਜਿੱਤ ਮੇਰੀ ਫੌਜ ਦੀ ਹੈ। ਜੇ ਹਾਰ ਹੁੰਦੀ ਹੈ ਤੇ ਉਹ ਕਹਿੰਦਾ ਨਹੀਂ, ਫੌਜਾਂ ਬਹੁਤ ਵਧੀਆ ਲੜੀਆਂ ਸੀ, ਹਾਰ ਮੇਰੀ ਹੈ।
ਹੂੰ ਹੂੰ
ਸਾਰੇ ਜਰਨੈਲਾਂ ਦੀਆਂ ਖੂਬੀਆਂ ਹੁੰਦੀਆਂ, ਲੀਡਰਾਂ ਦੀਆਂ ਖੂਬੀਆਂ ਹੁੰਦੀਆਂ।
ਜੀ। ਮਾਨ ਸਾਹਿਬ ਨੇ ਵੀ ਇੱਕ ਗੀਤ ਦੇ ਵਿੱਚ ਕਿਹਾ ਸੀ ਨਾ, ਗਲ ਲੱਗ ਕੇ ਮਰ ਜਾਈਏ, ਕਿਸੇ ਦੇ ਸਿਰ ਚੜ੍ਹ ਕੇ ਨਾ ਮਰੀਏ। ਹਾਂ, ਤੇ ਕ੍ਰੈਡਿਟ ਦੇਣ ਦਾ ਮੌਕਾ ਮਿਲੇ ਤੇ ਦੂਸਰਿਆਂ ਨੂੰ ਦਿਓ, ਕਹਿੰਦੇ ਟੀਮ ਹੋਰ ਮਜ਼ਬੂਤ ਹੁੰਦੀ ਹੈ ਤੁਹਾਡੇ ਤੇ ਮਾਣ ਕਰਕੇ।
ਨਹੀਂ, ਉਹੀ ਹੈ ਨਾ ਕਿ ਲੀਡਰਸ਼ਿਪ ਦੀ ਕੁਆਲਿਟੀ ਦਾ ਜਿਹੜਾ ਗੁਣ ਆ ਉਹ ਇਹੋ ਆ।
ਹੂੰ ਜੀ
ਲੀਡਰ ਦਾ ਕੰਮ ਹੀ ਇਹ ਆ ਕਿ ਉਹ ਜ਼ਿੰਮੇਵਾਰੀ ਉੱਟੇ, ਕ੍ਰੈਡਿਟ ਲੈਣ ਵੇਲੇ ਦੂਜਿਆਂ ਨੂੰ ਕਹੇ ਕਿ ਭਾਈ ਇਹ ਕਲੈਕਟਿਵਲੀ ਕੋਸ਼ਿਸ਼ ਸੀ, ਇਹ ਇਹਨਾਂ ਦਾ ਕ੍ਰੈਡਿਟ ਬਣਦਾ ਹੈ।
ਜੀ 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 ਮਿੰਟੂ ਜੀ, ਖੈਰ ਇਸ ਤਰ੍ਹਾਂ ਦੀ ਆਪਾਂ ਇੱਕ ਖਬਰ ਹੋਰ ਵੱਲ ਚੱਲਦੇ ਹਾਂ। ਕਾਫੀ ਸਾਰੇ ਦੋਸਤਾਂ ਦੇ ਕਮੈਂਟ ਆ ਰਹੇ ਨੇ ਜਿਹੜੇ ਹੁਣ ਸੀਚੇਵਾਲ ਸਾਹਿਬ ਹੋਰਾਂ ਦੇ ਨਾਲ ਜੁੜੇ ਹੋਏ ਨੇ। ਇੰਡੀਅਨ ਲਾਇਨ ਜੀ ਕਹਿ ਰਹੇ ਨੇ ਕਿ Partap Singh Bajwa ਜੀ ਕੁਝ ਦਿਨਾਂ ਦੇ ਛਾਏ ਹੋਏ ਨੇ।